ਜੀਤ ਕੌਰ, ਗੁਰਦੀਪ ਕੌਰ ਦੇ ਨਾਮ ਤੇ ਐਫਡੀਆਂ ਸੀ ਜੀ, ਜੁਆਇੰਟ ਖਾਤਾ ਜੀ ਸਾਡਾ।
ਤੇ ਕੀ ਹੋਇਆ, ਕੀ ਹੋਇਆ?
ਤੇਈ ਲੱਖ ਦੀਆਂ ਐਫਡੀਆਂ ਸੀ ਜੀ ਸਾਡੀਆਂ ਤੇ ਢਾਈ ਲੱਖ ਦੀ ਲਿਮਟ ਹੈ ਜੀ। ਅਸੀਂ ਲਿਮਟ ਨਿਊ ਕੀਤੀ ਸੀ, ਉਹ ਲਿਮਟ ਵੀ ਚੱਕ ਕੇ ਲੈ ਗਿਆ ਜੀ ਤੇ ਐਫਡੀਆਂ ਵੀ ਸਾਰੀਆਂ ਗਈਆਂ ਜੀ ਸਾਡੀਆਂ।
ਕੀ ਤੁਹਾਨੂੰ ਕੀ ਕਹਿੰਦੇ ਵੀ ਕੋਈ ਟ੍ਰਾਂਸਫਰ ਕੀਤੀ ਹੈ, ਕੀ ਕੀਤਾ?
ਹਾਂਜੀ, ਸਾਨੂੰ ਕਹਿੰਦੇ ਐਫਡੀਆਂ ਕਰਤੀਆਂ ਤੁਹਾਡੀਆਂ, ਟ੍ਰਾਂਸਫਰ ਕਰਤੀਆਂ ਜੀ। ਅੱਗੇ ਡੇਟ ਵਧਾਉਂਦੇ ਸੀ, ਪੁਰਾਣੀਆਂ ਚੱਲ ਰਹੀਆਂ ਸੀ ਜੀ।
ਤੁਹਾਨੂੰ ਕਾਗਜ਼ ਪੱਤਰ ਦਿੱਤੇ ਇਹਨਾਂ ਨੇ?
ਹਾਂਜੀ, ਕਾਗਜ਼ ਦਿੱਤੇ ਜੀ ਸਾਨੂੰ।
ਫੇਰ ਕਾਗਜ਼ ਪੱਤਰਾਂ ਤੋਂ ਨਹੀਂ ਹੁਣ?
ਹੁਣ ਅਸੀਂ ਚੈੱਕ ਕਰਾਈਆਂ ਆ ਕੇ ਜੀ, ਜਦੋਂ ਰੌਲਾ ਪਿਆ ਤੇ ਖਾਤਾ ਸਾਫ਼ ਹੈ ਜੀ, ਕੁਛ ਨਹੀਂ ਐਫਡੀਆਂ ਵਿੱਚ, ਲੈ ਗਿਆ ਜੀ ਸਾਰੀਆਂ।
ਕੀ ਕਹਿੰਦੇ, ਪੈਸੇ ਕਢਾ ਲਏ?
ਹਾਂਜੀ, ਪੈਸੇ ਕਢਾ ਲਏ ਜੀ।
ਤੇ ਹੁਣ ਅ, ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਨਹੀਂ, ਹਜੇ ਨਹੀਂ ਕੀਤੀ ਜੀ, ਹਜੇ ਤਾਂ ਐਪਲੀਕੇਸ਼ਨ ਲਿਖਾਉਣੀ ਹੈ ਜੀ।
ਕਰੋਗੇ?
ਕਿੰਨੇ ਕੁ ਪੈਸਿਆਂ ਦਾ ਤੁਹਾਡਾ ਲੈਣ ਦੇਣ ਸੀ ਜਿਹੜਾ ਇੱਥੇ ਬੈਂਕ ਦੇ ਨਾਲ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ?
ਤਕਰੀਬਨ ਪਚਵੰਜਾ ਤੋਂ ਸੱਠ ਲੱਖ।
ਪਚਵੰਜਾ ਤੋਂ ਸੱਠ ਲੱਖ।
ਹਾਂਜੀ।
ਇਹ ਕੀ ਤੁਹਾਡਾ ਲਿਮਟ ਸੀ ਜਾਂ ਸੇਵਿੰਗ ਅਕਾਊਂਟ ਸੀ, ਕੀ ਹੈ ਜੀ?
ਤਿੰਨ ਤਾਂ ਐਫ ਡੀਆਂ ਸੀ ਜੀ ਮੇਰੇ ਅ, ਭਰਜਾਈ ਦੇ ਨਾਂ ਤੇ।
ਕਿੰਨੇ ਕਿੰਨੇ ਪੈਸਿਆਂ ਦੀਆਂ ਜੀ?
ਨੌ ਨੌ ਲੱਖ ਦੀਆਂ ਦੋ ਤੇ ਇੱਕ ਅੱਠ ਲੱਖ ਦੀ।
ਅੱਛਾ ਜੀ।
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਪੈਸਿਆਂ ਦੇ ਇਹਨਾਂ ਦਾ ਜੀ?
ਬਸ ਅੱਜ ਪਤਾ ਲੱਗਿਆ ਵੀ ਇੱਥੇ ਆਹ ਚੀਜ਼ ਹੋਈ ਹੈ, ਤੇ ਜਦੋਂ ਸਾਰੀਆਂ ਮੈਂ ਲਿਮਟ ਚੱਕੀ ਨਹੀਂ, ਮੈਂ ਨੌ ਲੱਖ ਚੱਕੀ ਸੀ, ਜਦੋਂ ਮੈਂ ਚੈੱਕ ਕੀਤੀ ਤਾਂ ਸਾਰੀ ਉੱਨੀ ਲੱਖ ਕੁਛ ਰੁਪਏ ਜਿਹੜੇ ਸਾਰੇ ਮੇਰੇ ਤੋਂ ਚੱਕੇ ਪਏ।
ਹੂੰ ਹੂੰ
ਮਾਤਾ ਦੇ ਮੈਂ ਜਮ੍ਹਾਂ ਹੀ ਨਹੀਂ ਚੱਕਿਆ, ਉਹ ਵੀ ਪੰਦਰਾਂ ਲੱਖ ਕੁਛ ਹਜ਼ਾਰ ਰੁਪਇਆ ਲਿਮਟ ਜਿਹੜੀ ਚੱਕੀ ਗਈ।
ਅੱਛਾ ਜੀ। ਹੂੰ ਓਕੇ। ਬਾਈ, ਤੁਹਾਡਾ ਵੀ ਸੀਗਾ ਜੀ?
ਹਾਂਜੀ ਹਾਂਜੀ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ, ਸਨ of Amrik Singh.
ਤੇ ਕਿੰਨੇ ਕੁ ਪੈਸੇ ਤੁਹਾਡੇ ਜਿਹੜੇ ਸੀਗੇ ਫਰਾਡ ਹੋਏ?
ਮੈਂ ਸੱਤ ਲੱਖ ਪਚਾਸੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਪਿੱਛੇ ਲੈ ਕੇ ਆਇਆ ਸੀ ਤੇ ਮੇਰੀ ਲਿਮਟ ਦੇ ਵਿੱਚ ਉਹਨਾਂ ਨੇ ਤਿੰਨ ਲੱਖ ਰੁਪਈਆ ਪਾਤਾ, ਜੋ ਕਿ ਸ਼ੋਅ ਹੋ ਗਿਆ।
ਤੁਹਾਡੀ ਲਿਮ ਹਾਂ ਹੂੰ ਹੂੰ ਬਾਈ ਹੈਲੋ।
ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਈ।
ਹੂੰ
ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਆ ਜੀ।
ਇਹ ਕੌਣ ਕਰਦਾ ਸੀ ਇਹ ਕੰਮ, ਬੈਂਕ ਅਧਿਕਾਰੀ ਹੈ?
ਅਮਿਤ ਕੁਮਾਰ ਢੀਂਗੜਾ ਜੀ।
ਹਾਂਜੀ, ਅਮਿਤ ਕਰਦਾ ਸੀ।
ਹਾਂਜੀ ਹਾਂਜੀ।
ਅੰਕਲ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਖੇਤਾ ਸਿੰਘ ਜੀ, ਵੀਰੇ ਵਾਲਾ ਕਲਾਂ।
ਅਹ ਕਿਹੜਾ ਪਿੰਡ ਤੁਹਾਡਾ ਜੀ? ਤੇ ਕਿੰਨੇ ਕੁ ਪੈਸਿਆਂ ਤੁਹਾਡੇ ਨਾਲ ਫਰਾਡ ਹੋਇਆ ਜੀ?
ਮੇਰੇ ਅੱਠ ਲੱਖ ਤੀਹ ਹਜ਼ਾਰ ਦੀ ਲਿਮਟ ਸੀ ਜੀ, ਤੇ ਵਿੱਚੋਂ ਸੱਤ ਸਾਢੇ ਸਾਢੇ ਸੱਤ ਲੱਖ ਰੁਪਈਆ ਗਾਇਬ।
ਅੱਛਾ ਜੀ। ਕਦੋਂ ਦੀ ਇਹ ਨਿਕਲੀ ਹੈ ਤੁਹਾਡੇ ਖਾਤੇ 'ਚ ਪੈਸੇ?
ਇਹ ਮੈਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕੌਣ ਨੇ ਕੱਢੀ ਜਾਂਦਾ, ਮੈਂ ਚੱਕੀ ਨਹੀਂ ਇਹ।
ਅੱਛਾ ਜੀ। ਤੁਹਾਨੂੰ ਫਿਰ ਇਹ ਕਿਵੇਂ ਪਤਾ ਲੱਗਿਆ ਤੁਹਾਡੇ ਨਾਲ?
ਮੈਂ ਅੱਜ ਮੈਂ ਚੈੱਕ ਕਰਾਉਣ ਆਇਆ, ਮੈਨੂੰ ਪਤਾ ਲੱਗਿਆ
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦਾ ਫਰਾਡ ਆ?
ਸਾਢੇ ਸੱਤ ਲੱਖ ਦਾ।
ਸਾਢੇ ਸੱਤ ਦਾ। ਕੀ ਨਾਮ ਹੈ ਬਾਈ ਤੁਹਾਡਾ?
ਬੂਟਾ ਸਿੰਘ ਸਾਨੂੰ ਬਲਵਿੰਦਰ ਸਿੰਘ,
ਬੰਦ ਕਰੋ ਗੱਡੀ।
ਪਿੰਡ ਜੀ?
ਪਿੰਡ ਕੌਣੀ ਜੀ।
ਕਿੰਨੇ ਪੈਸਿਆਂ ਦਾ ਤੁਹਾਡੇ ਨਾਲ ਫਰਾਡ ਆ ਜੀ?
ਕੀ ਸੀਗਾ ਜੀ?
ਆਪਣਾ ਲਿਮਟ ਅਕਾਊਂਟ ਚੋਂ ਕਢਵਾਈ ਆ ਜੀ ਕੈਸ਼, ਹਜੇ ਕਿਰਾਂ ਵੈਰੀਫਿਕੇਸ਼ਨ ਕਰਨੀ ਆ ਜੀ।
ਕਿੰਨੇ ਚੋਂ ਜੀ? ਅੰਦਾਜ਼ਾ ਜੀ?
ਅੰਦਾਜ਼ਾ ਚਾਰ ਲੱਖ ਛੱਤਰ ਸੱਤਰ ਤਾਂ ਸ਼ੋਅ ਹੀ ਹੋ ਗਿਆ ਜੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ। ਮਤਲਬ ਤੁਸੀਂ ਲਿਮਟ ਚੱਕੀ ਨਹੀਂ, ਚਾਰ ਲੱਖ ਸੱਤਰ ਹਜ਼ਾਰ ਤੁਹਾਡੇ ਨਾਮ ਬੋਲਦਾ ਪਿਆ।
ਹਾਂ ਹਾਂ ਦੂ ਹਾਂ ਹਾਂ, ਨਹੀਂ ਕਢਵਾ ਲਿਆ।
ਉਹ ਹੁਣ ਲਿਮਟ ਚੋਂ ਉਹਨਾਂ ਨੇ ਕਢਵਾ ਲਿਆ ਆ, ਚੱਕੀ ਗਈ।
ਹਾਂ ਦੂਜੇ ਹਾਂ ਦੂਜੇ ਸੇਵਿੰਗ ਅਕਾਊਂਟ ਹਜੇ ਚੈੱਕ ਕਰਨੇ ਆ।
ਅੱਛਾ, ਬਚਤ ਖਾਤੇ ਤੇ ਹੋਰ ਕੁਛ ਤਾਂ ਨਹੀਂ ਹੈ ਫਿਲਹਾਲ?
ਹਾਂਜੀ, ਉਹ ਐਫ ਡੀਆਂ ਦੇ ਸੇਵਿੰਗ ਅਕਾਊਂਟ ਸਾਰੇ ਉਹ ਚੈੱਕ ਕਰਨੇ ਆ।
ਐਫ ਡੀ ਸੇਵਿੰਗ।
ਹਾਂ।
अभी तक जो हमारे पास कंप्लेन आई है उसमें लगभग सेवेंटी कंप्लेंट्स आ गए हैं, लगभग चार करोड़ प्लस अमाउंट है।
ਹੂੰ।
बाकी अभी और चल रही है, लोग कंप्लेन लेके आ रहे हैं, जिनकी भी जेन्युइन कंप्लेंट्स हैं उनको वेरीफाई की जाएगी और जो भी पैसे जिनके भी निकले हैं उनको बैंक जल्दी से जल्दी वापस देने की कोशिश कर रहा है।
ਮਤਲਬ ਇਹ ਹੈ ਜਿਹੜਾ ਬੈਂਕ ਮੁਲਾਜ਼ਮ।
इसका जो सिस्टम एंड प्रोसीजर, एक तो जो भी फ्रॉड किया उसके अगेंस्ट एफ I R launch हो गई है, कानून अपना काम करेगी और कर रही है।
ਹੂੰ ਹੂੰ
उसके बाद बैंक के तरफ से जो भी लोगों को लॉस हुआ है, जिनके पैसे निकले हैं, उनको रीस्टोर करने की कोशिश की जा रही है।
ਹੂੰ
तो जितना जल्दी हो जाए हम लोग उनको रीस्टोर करेंगे।
ਸਰ, ਕੋਈ ਸਾਹਮਣੇ ਆਇਆ ਵੀ ਕਿੰਨਾ ਕਰੋੜ ਦਾ ਘਪਲਾ ਜੀ?
अभी तक जो चार करोड़ प्लस हमारे पास हिसाब आ चुका है, बाकी वो प्रॉपर फिगर जो है वेरीफाई करके ही पता चलेगा।
ਹੂੰ
और आगे भी लोग आ रहे हैं, वो जो भी बताएंगे वो उनके टाइम टू टाइम टाइम लगेगा अभी कितना।
ਜਿਹੜੀ ਖਪਤਕਾਰ ਦੀ ਪੇਮੈਂਟ ਹੈ ਖਪਤਕਾਰ ਨੂੰ ਵਾਪਸ।
ये हम लोग कर रहे हैं, जल्दी कोशिश कर रहे हैं जितना जल्दी हो। हमने नोटअप पुटअप कर दिया है टॉप मैनेजमेंट को, जैसे ही आती है हम रीस्टोर करेंगे सभी After proper verification.
ਹੂੰ thank you.
ਇਹ S B I bank ਜਿਹੜਾ ਇੱਕ ਬ੍ਰਾਂਚ ਸਾਦਿਕ ਵਿਖੇ ਸੀ ਤੇ ਉਹਦੇ ਵਿੱਚ ਕੱਲ੍ਹ ਇੱਕ ਅਮਿਤ ਢਿੰਗਰਾ ਨਾਂ ਦਾ ਕੋਈ ਇੱਕ ਇਹਨਾਂ ਦਾ ਕਲੈਰੀਕਲ ਸਟਾਫ ਦਾ ਮੈਂਬਰ ਸੀ, ਜਿਹੜਾ ਬੈਂਕ ਦੇ ਨਾਲ ਅ, ਕਾਫੀ ਵੱਡੀ ਅਮਾਉਂਟ ਦਾ ਫਰਾਡ ਕਰਕੇ ਅ, ਫਰਾਰ ਹੋ ਗਿਆ, ਜਿਸ 'ਤੇ ਇਹਨਾਂ ਦੇ ਐਪਲੀਕੇਸ਼ਨ 'ਤੇ ਅਸੀਂ ਅ, ਉਸ 'ਤੇ ਐਫ ਆਈ ਆਰ ਜਿਹੜਾ ਸਾਦਿਕ ਵਿਖੇ ਦਰਜ ਕਰਤੀ ਹੈ ਤੇ ਉਸ ਦੀ ਅਸੀਂ ਭਾਲ ਦੇ ਵਿੱਚ ਹਾਂ। ਜਲਦੀ ਜਲਦੀ ਉਹਨੂੰ ਅਸੀਂ ਰਾਉਂਡ ਅਪ ਕਰਕੇ ਅ, ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ। ਤੇ ਇਸ ਟਾਈਮ ਜਿਹੜਾ ਅ, ਅਸੀਂ ਪਬਲਿਕ ਨੂੰ ਅ, ਜਿਹੜਾ ਸੁਨੇਹਾ ਇਹ ਦਿੰਦੇ ਹਾਂ ਵੀ ਜਿਹੜਾ ਇਹਨਾਂ ਦਾ ਬੈਂਕ ਜਿਹੜਾ ਪੈਸਾ ਪਬਲਿਕ ਦਾ ਹੰਡਰਡ ਪਰਸੈਂਟ ਸੇਫ ਹੈ ਬੈਂਕ ਦੇ ਕੋਲ ਤੇ ਕਿਸੇ ਤਰ੍ਹਾਂ ਦੀ ਵੀ ਪੈਨਿਕ ਜਾਂ ਘਬਰਾਉਣ ਦੀ ਲੋੜ ਨਹੀਂ। ਬੈਂਕ ਅ, ਹਰ ਪੈਸਾ, ਹਰ ਤਰ੍ਹਾਂ ਦਾ ਪੈਸਾ ਵਾਪਸ ਕਰੇਗਾ।
ਉਹਦੀ ਭਾਲ ਵਾਸਤੇ ਕੀ ਯਤਨ ਕਰ ਰਹੀ ਹੈ Punjab police?
ਸਾਡੀ ਟੀਮ ਗਈ ਹੋਈ ਹੈ ਬਿਲਕੁਲ। ਅਸੀਂ ਆਪਦੇ ਜਿਹੜਾ ਟੈਕਨੀਕਲ ਜਾਂ ਆਪਦੇ ਮੈਨੂਅਲੀ ਆਪਦੇ ਸੋਰਸਾਂ ਦੇ ਬੇਸ 'ਤੇ ਅਸੀਂ ਜਿਹੜਾ ਉਹਦੀ ਭਾਲ ਕਰ ਰਹੇ ਹਾਂ।
ਸਰ ਕੋ
Punjab Punjab 'ਚ ਹੀ ਕਰ ਰਹੇ ਹੈ ਕਿ ਬਾਹਰਲੇ ਰਾਜਾਂ ਦੇ ਵਿੱਚ ਵੀ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਜੀ?
ਨਹੀਂ, ਦੇਖੋ, ਜਿੱਥੇ ਵੀ ਸਾਨੂੰ ਕੋਈ ਇਨਪੁਟ ਮਿਲੇਗੀ ਅਸੀਂ ਉੱਥੇ ਪਹੁੰਚਾਂਗੇ, ਜਿੱਥੇ ਵੀ ਸਾਨੂੰ ਜਿਹੜਾ ਪਰਿਵਾਰ ਹੋਏਗਾ।
ਸਰ, ਕੋਈ ਜਾਂਚ ਦਾ ਸਾਹਮਣੇ ਆਇਆ ਕੋਈ ਕਿੰਨੇ ਕੁ ਕਰੋੜ ਦਾ ਘਪਲਾ ਜੀ?
ਨਹੀਂ, ਇਹ ਬੈਂਕ ਵਾਲਿਆਂ ਨੂੰ ਵੀ ਪਤਾ ਹੈ ਵੀ ਅਜੇ ਤੱਕ ਸਾਨੂੰ ਤਾਂ ਅਸੀਂ ਤਾਂ ਇੱਕ ਜਿਹੜਾ ਪੁਲਿਸ ਦੇ ਕੰਮ 'ਤੇ ਕੰਮ ਕਰਦੇ ਪਏ ਹਾਂ ਤੇ ਬੈਂਕ ਵਾਲਾ ਆਪਦੇ ਬੈਂਕ ਬੈਂਕਿੰਗ ਸਾਰੇ ਅ, ਤਿੰਨ ਬ੍ਰਾਂਚਾਂ ਵਿੱਚ ਹੀ ਮੈਨੇਜਰ ਬੈਠੇ ਹੋਏ ਨੇ ਤੇ ਹੋਰ ਵੀ ਸਟਾਫ ਬਾਹਰੋਂ ਆਇਆ ਜਿਹੜਾ ਦਾ ਵਰਕ ਕਰਦੇ ਆ ਕੰਟੀਨਿਊ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਐਂਗਲ ਤੋਂ ਫਰਾਡ ਹੋਇਆ।
मेरा अरविंद कुमार नाम है, मैं सी एम क्रेडिट हूँ।
ਜੀ ਜੀ।
मैं जो है यहाँ पे खबर लगी है तो मैं आया हूँ, लेकिन आप लोगों को ये विश्वास दिलाता हूँ कि आपका जो भी टेक केयर है ना बैंक करेगी।
ਹੂੰ
ਠੀਕ ਠੀਕ।
ਬੈਂਕ ਕਰੇਗੀ, ਮਤਲਬ ਬੈਂਕ ਜੋ ਇਹਨਾਂ ਨਾਲ ਫਰਾਡ ਹੋ ਗਿਆ, ਤੁਸੀਂ ਆਏ ਹੋ ਇਹਨਾਂ ਦੇ ਭਾਵ ਦੇ ਬਿਹਾਫ ਤੇ ਇਹਨਾਂ ਨੂੰ ਲਿਖ ਕੇ ਦਿਓਗੇ ਬਾਈ ਰਿਟਨ ਦੇ?
ਕਰੇਗੀ। ਹਾਂ ਬਾਈ।
लिख के तो इन्वेस्टिगेशन चलने दो, जो भी पैसे जमा हुआ है
ਹੂੰ
ਤੇ ਰਸੀਦਾਂ ਜਿਹੜੀਆਂ ਰਸੀਦਾਂ
ਨਹੀਂ, ਇਹ
बैंक उसका टेक केयर करेगी।
ਸਾਡੇ ਕੋਲੇ ਜੀ।
ਜਿਨ
ਬੰਦੇ ਇਹ ਬੰਦੇ ਤੁਹਾਨੂੰ ਦਰਖਾਸਤ ਦੇਣਗੇ ਜੀ, ਹੁਣ ਤੁਹਾਨੂੰ ਦੇਣਗੇ ਸਾਰੇ ਬੰਦੇ ਕੰਪਲੇਂਟ ਜਾਂ ਐਪਲੀਕੇਸ਼ਨ?
नहीं, आप ब्रांच मैनेजर को कंप्लेन दो, वो हमारे पास आएगी, हम
ਇੱਕ ਮਿੰਟ, ਜਿਵੇਂ ਸੌਰੀ
ਮੇਰਾ ਨਾਮ
इन्वेस्टिगेशन।
ਸੌਰੀ ਮਤਲਬ ਨਹੀਂ, ਵੈਸੇ
ਮੇਰਾ ਮੇਰਾ ਨਾਮ ਸ਼ਸ਼ਾਂਕ ਅਰੋੜਾ ਹੈ।
ਹਾਂਜੀ।
ਕਹਿੰਦਾ ਜਿਵੇਂ ਆਹ ਦੇਤਾ ਜੀ ਆਪਾਂ ਤੁਹਾਨੂੰ ਕਾਗਜ਼।
ਮੈਂ ਅੱਜ ਹੀ ਇੱਥੇ as a field officer join ਕੀਤਾ ਹੈ।
ਹੂੰ
ਬ੍ਰਾਂਚ ਮੈਨੇਜਰ ਨੇ ਹਾਲੇ ਜੁਆਇਨ ਕਰਨਾ ਹੈ।
कोई बात नहीं, जिसके भी
ਹੂੰ
ਸੋ ਜਿੰਨਾ ਵੀ ਕਿਊਰੀਜ਼ ਹੈ, ਜੋ ਲੋਕਾਂ ਦਾ ਨੁਕਸਾਨ ਹੋਇਆ, ਪ੍ਰੋਪਰ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ,
पैसे इधर उधर हुए हैं वो सारे आप लिख के दीजिए, सबका टेक केयर होगा।
ਹੂੰ
ਠੀਕ ਹੈ?
ਚਲੋ।
ਕੋਈ ਵੀ ਕਿਸੇ ਦੀ ਗੱਲ ਦੀ ਅਣਗਹਿਲੀ ਨਾਲ ਨਹੀਂ ਕੰਪਲੀਟ ਕੀਤਾ ਜਾਵੇਗਾ, ਠੀਕ ਹੈ?
आपने स्टेट बैंक, आप स्टेट बैंक
ਹੂੰ ਹੂੰ
ਤਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਊਗੀ।
ऑफ इंडिया पे फेस रखो।
ਸਾਰਿਆਂ ਦੀ ਆਪਾਂ ਕੰਪਲੇਂਟਸ ਲੈ ਰਹੇ ਹਾਂ, ਠੀਕ ਹੈ?
ਤਾਂ ਸਰ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤਾਂ ਕਿ ਅਸੀਂ ਸਾਰਿਆਂ ਨੂੰ ਸਾਰਿਆਂ ਨੂੰ ਵੇਖੀਏ ਵੀ ਹੋਇਆ ਕੀ ਕੁਛ ਹੈ। ਗੁਰਪ੍ਰੀਤ ਜੀ ਗੁਰਪ੍ਰੀਤ ਜੀ ਤਾਂ ਸਵੇਰ ਦੇ ਬੈਠੇ ਹੀ ਹੈ।
ਸਰ, ਕਿੰਨੇ ਕੁ ਪੈਸਿਆਂ ਦਾ ਲੱਗ ਰਿਹਾ ਜਿਹੜਾ ਫਰਾਡ ਹੈਗਾ ਜੀ?
ਦੇਖੋ ਸਰ, ਹਾਲੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾਗਾ।
ਹੂੰ
ਪੂਰਾ ਸਾਰਿਆਂ ਦੀ ਐਪਲੀਕੇਸ਼ਨ ਲੈ ਕੇ ਮੈਂ ਕੱਲ ਤੱਕ ਵੇਰਵਾ ਦਊਂਗਾ ਵੀ ਟੋਟਲ ਨੁਕਸਾਨ ਕਿੰਨਾ ਹੈਗਾ।
ਕਿੰਨੇ ਕੁ ਤੁਹਾਡੇ ਕੋਲ ਜਿਹੜੇ ਖਪਤਕਾਰ ਆ, ਉਹ ਆ ਚੁੱਕੇ ਆ?
ਦੇਖੋ ਸਰ, ਪੰਦਰਾਂ ਵੀਹ ਦਸ ਪੰਦਰਾਂ ਜਣਿਆਂ ਦੀ ਕੰਪਲੇਂਟ ਮੇਰੇ ਕੋਲ ਆ ਚੁੱਕੀ ਹੈ। ਗੁਰਪ੍ਰੀਤ ਜੀ ਨੂੰ ਤੇ ਪੁੱਛ ਕੇ ਦੇਖੋ ਮੈਂ ਉਹਨਾਂ ਨੂੰ ਕਿਵੇਂ ਟ੍ਰੀਟ।
ਜਦੋਂ ਕੱਲ ਸ਼ਾਮ ਦਾ ਹੀ ਸਾਨੂੰ ਪਤਾ ਲੱਗਿਆ ਕਿ ਲੋਕਾਂ ਦਾ ਜਿਹੜਾ ਅਹ, ਕਿ ਅਮਿਤ ਢੀਂਗੜਾ ਮੁਲਾਜ਼ਮ ਸੀਗਾ, ਬਹੁਤ ਪੁਰਾਣੀ ਬੈਂਕ ਸੀ S B I ਦੀ, ਤੇ ਜਿਹੜਾ ਕਰੋੜਾਂ ਰੁਪਈਆਂ ਦਾ ਉਹ ਘਪਲਾ ਕਰਕੇ ਤੇ ਇੱਥੋਂ ਫਰਾਰ ਹੋ ਗਿਆ। ਕਿਸੇ ਦੀ ਐਫ ਡੀ ਜਾਲੀ ਕਰ ਬਣਾ ਕੇ ਦਿੱਤੀ ਹੈ, ਕਿਸੇ ਨੂੰ ਪਾਲਿਸੀਆਂ ਕੀਤੀਆਂ, ਬੀਮਾ ਪਾਲਿਸੀਆਂ, ਉਹ ਜਾਲੀ ਨਿਕਲ ਰਹੀਆਂ, ਲੋਕ ਚੈੱਕ ਕਰਵਾ ਰਹੇ ਆ। ਤੇ ਡੇਢ ਡੇਢ ਕਰੋੜ ਰੁਪਈਆ ਇੱਕ ਪਿੰਡ, ਜਿਵੇਂ ਕੌਣੀ ਨਾਲ ਡੇਢ ਕਰੋੜ ਦੀ ਸਾਡੇ ਕੋਲ ਲੁੱਟ ਹੋਈ, ਡੇਢ ਕਰੋੜ ਦੀ ਇੱਕ ਪਿੰਡ ਨਾਲ ਠੱਗੀ ਵੱਜੀ ਹੈ ਲੋਕਾਂ ਨਾਲ, ਖੂਨ ਪਸੀਨੇ ਦੀ ਕਮਾਈ ਹੈ। ਤੇ ਪੱਚੀ ਤੀਹ ਪਿੰਡ ਸਾਦਿਕ ਨੂੰ ਜਿਹੜੇ ਲੱਗਦੇ ਆ, ਪੁਰਾਣੀ ਬੈਂਕ ਹੋਣ ਦੇ ਨਾਂ ਤੇ ਲੋਕ ਬਹੁਤ ਜੁੜੇ ਸੀਗੇ ਇਹਨਾਂ ਨਾਲ, ਤੇ ਜਿਹੜਾ ਅਮਿਤ ਢੀਂਗੜੇ ਤੇ ਲੋਕਾਂ ਨੂੰ ਵਿਸ਼ਵਾਸ ਬਹੁਤ ਸੀਗਾ। ਇੰਨਾ ਵਿਸ਼ਵਾਸ ਬਣਾਇਆ ਲੋਕਾਂ ਦੇ ਵਿੱਚ ਕਿ ਲੋਕ ਆਟੋਮੈਟਿਕ ਉਹਨੂੰ ਸਾਈਨ ਕਰਕੇ ਦੇ ਜਾਂਦੇ ਸੀਗੇ ਵੀ ਸਾਡਾ ਪੈਸਾ ਉਧਰ ਟ੍ਰਾਂਸਫਰ ਕਰਦੀ, ਉਧਰ ਟ੍ਰਾਂਸਫਰ ਕਰਦੀ, ਤੇ ਉਹਨਾਂ ਦੇ ਜਿਹੜੇ ਆਪ ਹੀ ਪੈਸੇ ਕਢਾ ਜਾਂਦਾ ਸੀ, ਗਾਂਹ ਕਿਸੇ ਦੇ ਟ੍ਰਾਂਸਫਰ ਕੀਤੇ ਨਹੀਂਗੇ, ਨਾ ਕਿਸੇ ਨੂੰ ਫੋਨ ਤੇ ਮੈਸੇਜ ਆਉਂਦਾ ਸੀਗਾ। ਤੇ ਇਸੇ ਕਰਕੇ ਜਿਹੜਾ ਲੋਕ ਕਰੋੜਾਂ ਦਾ ਘਪਲਾ ਕਰਕੇ ਭੱਜ ਗਿਆ। ਅਜੇ ਕੋਈ ਬੈਂਕ ਦਾ ਇੱਥੇ ਮੇਨ ਅਧਿਕਾਰੀ ਨਹੀਂ ਆਇਆਗਾ। ਲੋਕ ਇੱਥੇ ਬੈਠੇ ਆ, ਪਰ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਅਸੀਂ ਅੱਜ ਦੋ ਘੰਟੇ ਬੈਠ ਕੇ ਚੇਤਾਵਨੀ ਦਿੱਤੀ ਹੈ, ਕੱਲ ਨੂੰ ਕੋਈ ਵੱਡਾ ਵੀ ਐਕਸ਼ਨ ਲਿਖਣਾ ਪਿਆ ਅਸੀਂ ਲਿਖਾਂਗੇ, ਪਰ ਅਸੀਂ ਆ ਜਿਹੜੇ ਲੋਕਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਉਹ ਬੈਂਕ ਤੋਂ ਅਸੀਂ ਵਾਪਸ ਕਰਵਾਵਾਂਗੇ।